ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਆਪਣੇ ਆ ਰਹੇ ਨੇ ਗੈਸਟ ਤੇ ਉਹਨਾਂ ਲਈ ਹੋ ਰਹੀ ਹੈ ਫੁੱਲ ਤਿਆਰੀ, ਖਾਣ ਪੀਣ ਦੀ ਤਿਆਰੀ ਹੋ ਰਹੀ ਆ। ਸੰਦੀਪ ਲੱਗੀ ਹੋਈ ਆ ਔਰ ਮੈਂ ਵੀ ਤੁਹਾਨੂੰ ਦਿਖਾਉਣੀ ਆ। ਆਪਾਂ ਬਰਤਨਾਂ ਬੁਰਤਨਾਂ ਦੀ ਤਿਆਰੀ ਕਰਤੀ ਤੇ ਸਾਫ ਸਫਾਈ ਪੂਰੀ ਕਰਤੀ, ਦਿਖਾ ਦਿੰਨੀ ਆ ਤੁਹਾਨੂੰ ਇੱਕ ਝਲਕ। ਲਓ ਜੀ, ਬੈੱਡਰੂਮ ਪੂਰਾ ਐਨ ਫੁੱਲ ਟਚਨ ਕਰਤਾ ਆਪਾਂ, ਠੀਕ ਹੈ। ਇੱਕ ਗੱਲ ਤਾਂ ਹੈਗੀ ਆ ਵੀ ਜਦੋਂ ਕਿਸੇ ਨੇ ਆਉਣਾ ਹੁੰਦਾ ਨਾ, ਉਦੋਂ ਸਾਫ ਸਫਾਈ ਬਹੁਤ ਹੋ ਜਾਂਦੀ ਹੈ। ਵੈਸੇ ਇੱਧਰ ਤਾਂ ਪਹਿਲਾਂ ਹੀ ਸਫਾਈ ਹੋਈ ਹੁੰਦੀ ਆ, ਬੈੱਡਰੂਮ ਦੇ ਵਿੱਚ ਮੈਂ ਖਾਸਾ ਹੀ ਖਲਾਰਾ ਖਲੂਰਾ ਪਾ ਲੈਂਦੀ ਹੁੰਦੀ ਆ। ਤੇ ਇੱਧਰ ਆਪਾਂ ਬਰਤਨ ਬੁਰਤਨ ਕੱਢ ਕੇ ਰੱਖੇ ਹੋਏ ਨੇ ਡਾਈਨਿੰਗ ਟੇਬਲ ਤੇ, ਪਾਣੀ ਵਾਲੇ ਗਲਾਸ, ਖਾਣੇ ਵਾਲਾ ਸੈੱਟ। ਤੇ ਇਹ ਵਾਲਾ ਸੈੱਟ ਮੈਨੂੰ ਬਹੁਤ ਪਸੰਦ ਹੈ ਔਰ ਅੱਜ ਮੈਂ ਫਸਟ ਟਾਈਮ ਕੱਢਿਆ ਇਹ। ਲਿਆਂਦੇ ਨੂੰ ਬਹੁਤ ਦੇਰ ਹੋ ਗਈ, 2-2.5 ਸਾਲ ਹੋ ਗਏ, ਪਰ ਆਪਾਂ ਯੂਜ਼ ਅੱਜ ਪਹਿਲੀ ਵਾਰ ਕਰ ਰਹੇ ਹਾਂ ਇਹਨੂੰ। ਚਲੋ ਦੇਖਦੇ ਹਾਂ ਜੇ ਸੁੱਖ ਸਾਂਦ ਨਾਲ ਸੰਦੀਪ ਨੇ ਇਹਨੂੰ ਸਾਂਭ ਲਿਆ ਤਾਂ। ਤੇ ਇੱਧਰ ਲੱਗੀ ਹੋਈ ਆ ਸੰਦੀਪ ਆਪਣਾ ਦਾਲ ਨੂੰ ਤੜਕਾ ਲਾ ਰਹੀ ਆ, ਦਾਲ ਨੂੰ ਤੜਕਾ ਲਾ ਰਹੀ ਹੈ। ਤੇ ਇੱਧਰ ਛੋਲੀਏ ਦੀ ਸਬਜ਼ੀ ਬਣੀ ਹੋਈ ਹੈ ਤੇ ਪਨੀਰ ਇਹਦੇ ਵਿੱਚ ਅਜੇ ਪਾਉਣਾ ਹੈ। ਤੇ ਹੁਣ ਮੈਂ ਥੋੜ੍ਹੀ ਬਹੁਤੀ ਮੈਂ ਵੀ ਤਿਆਰੀ ਕਰਦੀ ਹਾਂ ਕੋਈ ਖਾਣ ਪੀਣ ਦੀ, ਕੀ ਪਿਲਾਉਣਾ ਹੈਗਾ ਉਹਨਾਂ ਨੂੰ। ਤੇ ਬਰਤਨਾਂ ਵਗੈਰਾ ਦਾ ਜ਼ਿਆਦਾ ਹੁੰਦਾ ਹੈਗਾ, ਉਹ ਆਪਾਂ ਪਹਿਲਾਂ ਹੀ ਰੈਡੀ ਕਰਕੇ ਰੱਖ ਲਏ। ਇੱਧਰ ਵੀ ਕੁਛ ਕੁ ਰੱਖੇ ਨੇ। ਆਹ ਦੇਖੋ ਜੀ, ਆਹ ਮੈਨੂੰ ਬੜਾ ਜ਼ਿਆਦਾ ਪਸੰਦ ਹੈ। ਜੇ ਤੁਹਾਡੇ ਕੋਲੇ ਵੀ ਕਿਸੇ ਕੋਲੇ ਹੋਇਆ ਤਾਂ ਮੈਨੂੰ ਦੱਸਿਓ। ਇਹ ਵਾਲਾ ਸਟੀਲ ਦਾ ਹੈਗਾ, ਮੈਂ ਹੁਣ ਵਾਸ਼ ਕਰਕੇ ਰੱਖਿਆ, ਠੀਕ ਹੈ। ਇਹ ਚ ਨਾ ਇਕੱਠੇ 'ਚ ਹੀ ਦੋ ਡੋਂਗੇ ਨੇ ਤੇ ਆਹ ਇਹਨਾਂ ਦੇ ਢੱਕਣ ਨੇ। ਇਹ ਮੈਨੂੰ ਬਹੁਤ ਚੰਗਾ ਲੱਗਦਾ ਹੈਗਾ, ਵਧੀਆ ਚੀਜ਼ ਹੈ ਇਹ। ਲਓ, ਇਸ ਤਰ੍ਹਾਂ ਇਹਦੇ ਢੱਕਣ ਲੱਗ ਜਾਂਦੇ ਨੇ। ਮੈਨੂੰ ਨਾ ਇਹ ਦੁਬਾਰਾ ਮਿਲਿਆ ਨਹੀਂ ਆ। ਜੇ ਤੁਹਾਨੂੰ ਕਿਸੇ ਸ਼ਹਿਰ ਤੋਂ ਮਿਲਦਾ ਹੋਇਆ ਮੈਨੂੰ ਦੱਸਿਓ, ਮੈਂ ਪੇਮੈਂਟ ਕਰ ਦੂੰਗੀ ਤੇ ਕੋਰੀਅਰ ਕਰ ਦਿਓ ਮੈਨੂੰ, ਠੀਕ ਹੈ ਜੀ। ਤੇ ਖੀਰੇ ਵਗੈਰਾ ਹਜੇ ਕੱਟਣ ਵਾਲੇ ਪਏ ਆ ਆਪਣੇ। ਆਟਾ ਗੁੰਨੀ ਬੈਠੀ ਆ। ਇਹ ਕੀ ਕਰਦੀ ਆ? ਰੋਟੀ ਬਣਾਉਣੀ ਆ? ਹਾਂ।
ਤਿਆਰੀ।
ਹਾਏ ਰੱਬਾ, ਤਿਆਰੀ ਸਿੱਧਰ ਗਏ। ਹੁਣੇ ਹੀ ਚਕਲਾ ਵੇਲਣਾ ਧਰਤਾ ਰਸੋਈ 'ਚ।
ਨਹੀਂ, ਉਹੀ ਮੈਂ ਖੜੀ ਖੜੀ ਮੈਂ ਕਿਹਾ ਚੱਲ
ਇਹਨੂੰ ਤਾਂ ਇਕੱਠਾ ਕਰ ਦੇ। ਅਜੇ ਤਾਂ ਆ ਕੇ ਉਹ ਪਾਣੀ ਪੀਣਗੇ, ਕੋਲਡ ਡਰਿੰਕ ਕੋਈ ਪੀਣਗੇ, ਫਿਰ ਉਹ ਚਾਹ ਪੀਣਗੇ। ਆਹ ਦੇਖ ਲਓ ਹਾਲ ਸਾਡੀ ਸੰਦੀਪ ਦਾ। ਦੇਖ ਲਓ ਜੀ, ਦੇਖਿਆ ਤੁਸੀਂ? ਲੋਕ ਸਫਾਈ ਕਰਦੇ ਹੁੰਦੇ ਕਿਚਨ 'ਚ ਤੇ ਇਹਨੇ ਚੱਕ ਕੇ ਸਾਰਾ ਕੁਝ ਚਕਲਾ ਵੇਲਣਾ, ਫੁੱਲ ਤਿਆਰੀ ਕਰਕੇ ਬੈਠ ਗਈ ਵੀ ਰੋਟੀ ਲਾ ਦੂੰ ਆਉਣ ਸਾਰ ਹੀ ਉਹਨਾਂ ਨੂੰ ਤਾਂ। ਇਹੋ ਜਿਹਾ ਹਾਲ ਹੈ ਇਹਦਾ ਸੰਦੀਪ ਦਾ। ਕੰਮ ਨਿਬੇੜਦੀ ਹੈ ਫਟਾਫਟ ਇਹ। ਚਲੋ ਆਪਾਂ ਉਹਨਾਂ ਦੇ ਪੀਣ ਲਈ ਕੋਈ ਡਰਿੰਕ ਰੈਡੀ ਕਰਦੇ ਹਾਂ ਜੀ। ਲਓ ਜੀ, ਆਪਾਂ ਬਣਾ ਰਹੇ ਹਾਂ ਹੁਣ ਜਿਹੜੇ ਗੈਸਟ ਆਉਣੇ ਆ ਉਹਨਾਂ ਲਈ ਡਰਿੰਕ, ਕਿਉਂਕਿ ਅੱਜ ਕੱਲ੍ਹ ਕੋਈ ਕੋਲਡ ਡਰਿੰਕ ਨਹੀਂ ਪਸੰਦ ਕਰਦਾ ਤੇ ਨਾ ਹੀ ਕੋਈ ਡੱਬਾ ਬੰਦ ਜਿਹੜਾ ਜੂਸ ਆਉਂਦਾ ਉਹ ਪਸੰਦ ਕਰਦਾ, ਔਰ ਪੀਣਾ ਵੀ ਨਹੀਂ ਚਾਹੀਦਾ ਉਹ, ਹਨਾ। ਤੇ ਲਿਆ ਕੇ ਤਾਂ ਇੱਕ ਦੋ ਡੱਬੇ ਰੱਖਣੇ ਪੈਂਦੇ ਨੇ ਜਾਂ ਇੱਕ ਅੱਧੀ ਬੋਟਲ ਵੀ ਰੱਖਣੀ ਪੈਂਦੀ ਹੈ ਕੋਲਡ ਡਰਿੰਕ ਦੀ। ਚਲੋ ਕਈ ਵਾਰੀ ਇਸ ਤਰ੍ਹਾਂ ਦਾ ਵੀ ਹੁੰਦਾ ਕੋਈ ਜਿਹੜਾ ਇੱਕਦਮ ਪਿਆਉਣਾ ਪੈ ਜਾਂਦਾ, ਤੇ ਉਹ ਲਿਮਕਾ ਵਗੈਰਾ ਚਲੋ ਠੀਕ ਰਹਿੰਦਾ, ਹਨਾ। ਤੇ ਬੱਚੇ ਆ ਜਿਹੜੇ ਉਹ ਕੋਕ ਪੈਪਸੀ ਜ਼ਿਆਦਾ ਪਸੰਦ ਕਰਦੇ ਨੇ। ਤੇ ਹੁਣ ਆਪਾਂ ਡਰਿੰਕ ਹੈ ਜਿਹੜਾ ਉਹ ਰੈਡੀ ਕਰਨ ਲੱਗੇ ਆ ਘਰੇ ਹੀ, ਕਿਉਂਕਿ ਆਪਾਂ ਬਾਜ਼ਾਰੋਂ ਨਹੀਂ ਲੈ ਕੇ ਆਂਦਾ। ਤੇ ਲਓ ਜੀ, ਪਾਣੀ ਰੱਖਤਾ ਮੈਂ ਇਹਦੇ ਵਿੱਚ ਤੇ ਹੁਣ ਮੈਂ ਇਹ 'ਚ ਪਾਉਂਗੀ ਚੀਨੀ। ਵੈਸੇ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ।
ਲਓ, ਜਿਹੜੇ ਗੈਸਟ ਆਉਣੇ ਥੋੜਾ ਜਿਹਾ ਵੱਧ ਮਿੱਠਾ ਖਾਣ ਪੀਣ ਵਾਲੇ ਆ। ਤੇ ਤੁਸੀਂ ਸ਼ੱਕਰ ਪਾ ਸਕਦੇ ਹੋ, ਗੁੜ ਪਾ ਸਕਦੇ ਹੋ। ਅਸੀਂ ਨਾ ਗਰਮੀ ਦੇ ਵਿੱਚ ਇਹ ਬਣਾਉਂਦੇ ਹੁੰਦੇ ਸੀ ਇਹ ਵਾਲਾ ਡਰਿੰਕ, ਕਿਉਂਕਿ ਠੰਡਾ ਹੁੰਦਾ ਹੈ। ਤੇ ਜਾਂ ਤੁਸੀਂ ਜੇ ਸ਼ੱਕਰ ਵੀ ਨਹੀਂ ਪਸੰਦ ਕਰਦੇ, ਗੁੜ, ਸ਼ੱਕਰ, ਚੀਨੀ ਨਹੀਂ ਪਸੰਦ ਕਰਦੇ, ਤਾਂ ਸ਼ਹਿਦ ਯੂਜ਼ ਕਰ ਸਕਦੇ ਹੋ ਤੇ ਬਹੁਤ ਹੈਲਦੀ ਡਰਿੰਕ ਬਣ ਕੇ ਰੈਡੀ ਹੋਊਗਾ ਇਹ। ਤੇ ਨਾਲ ਨਾਲ ਤੁਹਾਨੂੰ ਮੈਂ ਹੈਲਦੀ ਡਰਿੰਕ ਦੀ ਰੈਸਪੀ ਵੀ ਦੇ ਰਹੀ ਹਾਂ ਤੇ ਨਾਲ ਨਾਲ ਤੁਹਾਡੇ ਨਾਲ ਗੈਸਟ ਜਿਹੜੇ ਆ ਰਹੇ ਆ ਉਹਨਾਂ ਬਾਰੇ ਗੱਲਾਂ ਵੀ ਕਰ ਰਹੀ ਹਾਂ। ਲੋ ਜੀ, ਆਪਾਂ ਉਹਨਾਂ ਲਈ ਖੁੱਲਾ ਟਾਈਮ ਕੱਢਿਆ ਅੱਜ, ਕਿਉਂਕਿ ਇਹ ਵਾਲੇ ਗੈਸਟ ਨੇ ਜਿਹੜੇ, ਇਹਨਾਂ ਨੇ ਕਿਹੜਾ ਕਦੇ ਆਉਣਾ ਹੈਗਾ ਛੇਤੀ, ਇਹ ਤਾਂ ਕਦੇ ਕਦੇ ਆਉਣ ਵਾਲੇ ਗੈਸਟ ਨੇ ਵਿਚਾਰੇ। ਤੇ ਇੱਧਰ ਮੈਂ ਰੱਖਿਆ ਹੈਗਾ ਪੁਦੀਨਾ, ਠੀਕ ਹੈ ਜੀ। ਲੋ, ਇੱਧਰ ਪੁਦੀਨਾ ਲਿਆਂਦਾ, ਪੁਦੀਨਾ ਆਪਣੇ ਲੱਗਿਆ ਹੀ ਹੋਇਆ ਸੀਗਾ ਤੇ ਸਰ ਗਿਆ ਹੀ ਘਰੋਂ ਆਪਣੇ। ਲੋ, ਤੇ ਇਹ ਯੂਜ਼ ਕਰਾਂਗੇ ਆਪਾਂ ਡਰਿੰਕ ਦੇ ਵਿੱਚ। ਤੇ ਇਹਦੇ ਵਿੱਚ ਨਾ ਮੈਂ ਜੀਰਾ ਭੁੰਨ ਕੇ ਪਾਊਡਰ ਬਣਾਇਆ ਹੋਇਆ ਤੇ ਵਿੱਚ ਹੀ ਇਹਦੇ ਮੈਂ ਜਿਹੜਾ ਕਾਲਾ ਨਮਕ ਆ ਉਹ ਪਾਇਆ ਹੋਇਆ, ਠੀਕ ਹੈ। ਇਹ ਮੇਰੇ ਕੋਲ ਡੱਬੀ 'ਚ ਰੈਡੀ ਕੀਤਾ ਪਿਆ। ਤੇ ਹੁਣ ਆਪਾਂ ਪੁਦੀਨੇ ਦੇ ਜਿਹੜੇ ਪੱਤੇ ਆ ਉਹ ਤੋੜ ਲੈਣੇ ਆ। ਉਧਰੋਂ ਆਪਣੀ ਚੀਨੀ ਹੈ ਜਿਹੜੀ ਉਹ ਮਿਕਸ ਹੋ ਜੂਗੀ, ਮੈਲਟ ਹੋ ਜੂਗੀ ਵਿੱਚ ਪਾਣੀ ਦੇ, ਘੋਲ ਰੈਡੀ ਹੋ ਜੂਗਾ ਆਪਣੇ ਕੋਲ ਚੀਨੀ ਵਾਲਾ, ਠੀਕ ਹੈ। ਇੰਨਾ ਅੱਛਾ ਹੈ ਨਾ ਇਹ ਡਰਿੰਕ ਜੀ, ਜੇ ਆਪਾਂ ਸ਼ੱਕਰ ਵਗੈਰਾ ਪਾ ਕੇ ਪੀਂਦੇ ਆ ਤੇ ਫਿਰ ਵੀ ਇਹ ਬਹੁਤ ਜ਼ਿਆਦਾ ਠੰਡਾ ਹੈਗਾ, ਕਿਉਂਕਿ ਆਪਾਂ ਚੀਨੀ ਤਾਂ ਅਵੋਇਡ ਕਰਦੇ ਹੁੰਦੇ ਆ ਥੋੜੀ ਜਿਹੀ, ਹੈ ਨਾ। ਇੰਨਾ ਠੰਡਾ ਹੈ, ਸਾਰੀ ਗਰਮੀਆਂ ਜਿਹੜਾ ਪੀਣਾ ਚਾਹੀਦਾ। ਤੇ ਅਸੀਂ ਜਦੋਂ ਸੰਗਰੂਰ ਹੁੰਦੇ ਸੀ ਉਦੋਂ ਇਹੋ ਜਿਹਾ ਕੁਝ ਕਰ ਲੈਂਦੇ ਸੀ, ਵਿਹਲੇ ਸੀ ਉਦੋਂ। ਵਧੀਆ ਦਿਨ ਸੀਗੇ ਜੀ ਉਹ, ਬਾਹਲੇ ਵਧੀਆ ਦਿਨ ਸੀਗੇ, ਪੁੱਛੋ ਹੀ ਨਾ। ਰੇਸ਼ ਦੇ ਪਾਪਾ ਆਹ ਚੀਜ਼ਾਂ ਬਹੁਤ ਲਾਈਕ ਕਰਦੇ ਸੀ, ਚੰਗਾ ਖਾਂਦੇ ਪੀਂਦੇ ਸੀ ਜੀ, ਮਤਲਬ ਹੈਲਦੀ ਖਾਂਦੇ ਪੀਂਦੇ ਸੀ ਉਹ। ਫਿਰ ਵੀ ਪਤਾ ਨਹੀਂ ਕਿੱਥੋਂ ਐਡੀ ਵੱਡੀ ਬਿਮਾਰੀ ਰੱਬ ਨੇ ਉਹਨਾਂ ਨੂੰ ਦਿੱਤੀ, ਪਤਾ ਹੀ ਨਹੀਂ ਲੱਗਿਆ, ਅੰਦਰ ਐਡੀ ਵੱਡੀ ਬਿਮਾਰੀ ਪਲ ਗਈ, ਕਿੱਥੋਂ ਆ ਗਈ ਉਹ ਸਾਡੇ ਮਾੜੇ ਕਰਮਾਂ ਨੂੰ। ਚਲੋ ਜੋ ਵੀ ਹੈ ਜੀ, ਸੰਬੰਧ ਹੀ ਇੰਨਾ ਸੀ ਸਾਡਾ ਉਹਨਾਂ ਨਾਲ। ਲਓ ਜੀ, ਆਪਾਂ ਨਾ ਇੰਨਾ ਕੁ ਤਾਂ ਰੱਖ ਲੈਨੇ, ਜ਼ਿਆਦਾ ਨਹੀਂ ਪਾਉਂਦੇ। ਆ ਇੱਕ ਦੋ ਪੱਤੇ ਉੱਪਰ ਸਜਾਵਟ ਵਾਸਤੇ ਲਾਵਾਂਗੇ, ਠੀਕ ਹੈ। ਥੋੜਾ ਜਿਹਾ ਰੱਖ ਦਿੰਦੀ ਹਾਂ ਮੈਂ ਉਹਦੇ 'ਚ। ਹੁਣ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਆਪਾਂ, ਇਹ 'ਚ ਕਿਰਕ ਨਹੀਂ ਰਹਿਣੀ ਚਾਹੀਦੀ। ਚੀਨੀ ਆਪਣੀ ਬਿਲਕੁਲ ਮੈਲਟ ਹੋ ਚੁੱਕੀ ਹੈ। ਧੋ ਲਾਂ ਮੈਂ ਪੁਦੀਨੇ ਨੂੰ ਚੰਗੀ ਤਰ੍ਹਾਂ ਪਹਿਲਾਂ। ਲਿਆ ਵੀ ਆਪਣਾ ਜੱਗ, ਉਹ ਪਿਆ ਦੇਈਂ ਸੰਦੀਪ।
ਕਿਹੜਾ?
ਉਹ ਜੱਗ, ਮਿਕਸੀ ਜੱਗ, ਉਹ ਪਰੇ ਪਿਆ।
ਅੱਛਾ, ਉੱਧਰ ਪਿਆ ਹੋਊਗਾ।
ਲਓ ਜੀ, ਆਪਾਂ ਪੁਦੀਨਾ ਹੈਗਾ ਜਿਹੜਾ, ਉਹ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਠੀਕ ਹੈ ਜੀ। ਇਹੀ ਚੀਨੀ ਵਾਲਾ ਪਾਣੀ ਥੋੜਾ ਜਿਹਾ ਪਾ ਲੈਣੀ ਆ ਵਿੱਚ। ਇਹਨੂੰ ਆਪਾਂ ਗ੍ਰਾਈਂਡ ਕਰ ਲੈਨੇ ਆ। ਬਸ ਆਪਾਂ ਨੂੰ ਨਾ ਇਹਦਾ ਉਹ ਚਾਹੀਦਾ, ਫਲੇਵਰ ਵੀ ਚਾਹੀਦਾ ਤੇ ਇਹਦਾ ਜਿਹੜਾ ਰਸ ਨਿਕਲੂਗਾ ਉਹ ਚਾਹੀਦਾ। ਲਓ ਜੀ, ਬਹੁਤ ਚੰਗੀ ਤਰ੍ਹਾਂ ਤਾਂ ਹੁੰਦਾ ਨਹੀਂ ਹੁੰਦਾ, ਮੋਟਾ ਮੋਟਾ ਗ੍ਰਾਈਂਡ ਹੋ ਜਾਂਦਾ। ਹੁਣ ਆਪਾਂ ਇਹਨੂੰ ਪੁਣ ਲਵਾਂਗੇ ਤੇ ਇਹਨੂੰ ਕਰ ਦਿੰਦੇ ਹਾਂ ਇਕੱਠੀ, ਜਗ੍ਹਾ ਬਣਾ ਲੈਂਦੇ ਹਾਂ। ਲਓ ਜੀ, ਨਿੰਬੂ ਆਪਣੇ ਘਰ ਦੇ ਆ, ਤਾਜ਼ੇ ਤਾਜ਼ੇ ਹੁਣੇ ਤੋੜ ਕੇ ਲੈ ਕੇ ਆਈ ਆ। ਪੁਦੀਨਾ ਵੀ ਆਪਣੇ ਘਰ ਦਾ। ਕੁਛ ਕੁ ਚੀਜ਼ਾਂ ਆਪਾਂ ਨੂੰ ਘਰ ਦੀਆਂ ਮਿਲ ਗਈਆਂ, ਬਹੁਤ ਵਧੀਆ। ਮੈਂ ਧੋ ਲਾਂ ਇਹਨਾਂ ਨੂੰ। ਕਰ ਦੇ। ਖੀਰਾ ਕੱਟਣ ਵਾਲਾ ਹੋਊਗਾ ਹਜੇ।
ਹਾਂਜੀ, ਨਾ ਤਾਂ ਨਹੀਂ ਆਇਆ ਸਵਾਦ, ਨਿੱਕਾ ਵਾਲਾ ਨਾ।
ਮੈਨੂੰ ਨਾ ਐਂ ਲੱਗਦਾ ਵੀ ਇਹ ਨਿੰਬੂ ਨਾ ਜ਼ਿਆਦਾ ਪੱਕ ਕੇ ਸੁੱਕੇ ਜਿਹੇ ਪਏ ਆ, ਇਹਨਾਂ 'ਚ ਰਸ ਘੱਟ ਹੀ ਹੈ। ਜਿਹੜੇ ਆ ਛੋਟੇ ਨੇ, ਇਹ ਵਧੀਆ, ਦੋ ਕੁ ਜ਼ਿਆਦਾ ਹੀ ਪੱਕੇ ਪਏ ਆ। ਜਿੰਨਾ ਵੀ ਨਿੰਬੂ ਛੋਟਾ ਹੋਊਗਾ ਤੇ ਉਹ ਹੈਵੀ ਹੋਊ ਜਿਹੜਾ, ਉਹਦੇ ਵਿੱਚ ਹੀ ਰਸ ਹੁੰਦਾ। ਜਿਹੜੇ ਹਲਕੇ ਹੋਏ ਪਏ ਨੇ, ਉਹਨਾਂ ਦਾ ਰਸ ਜਾਂ ਨਾ ਰਸ ਮੋੜ ਜੇ ਹੋਏ ਪਏ ਆ ਉਹ। ਲਓ ਜੀ, ਪੰਜ ਛੇ ਨਿੰਬੂ ਸੀਗੇ ਆਪਣੇ ਕੋਲ, ਸਾਰੇ ਕੱਟ ਲਏ। ਹਾਂ, ਇਹਨਾਂ ਦੇ ਵਿੱਚ ਘੱਟ ਹੈ ਰਸ।
ਲਓ ਜੀ, ਤੁਸੀਂ ਇਹ ਗਰਮੀਆਂ ਦੇ ਵਿੱਚ ਡਰਿੰਕ ਜ਼ਰੂਰ ਬਣਾ ਕੇ ਪੀਓ। ਪਹਿਲਾਂ ਇਹ ਪੀਓ, ਫਿਰ ਆਪਾਂ ਤੁਹਾਨੂੰ ਹੋਰ ਦੱਸਾਂਗੇ। ਪਰ ਨਿੰਬੂ ਆ ਜਿਹੜਾ, ਉਹ ਹਰ ਡਰਿੰਕ ਦੇ ਵਿੱਚ ਯੂਜ਼ ਕਰਨਾ ਬਹੁਤ ਜ਼ਰੂਰੀ ਆ ਗਰਮੀਆਂ 'ਚ। ਬਸ ਇੱਕ ਲੇਡੀ ਹੈ ਨਾ ਜਿਹੜੀ, ਉਹ ਸਾਰਿਆਂ ਲਈ ਟਾਈਮ ਕੱਢ ਲੈਂਦੀ ਹੈ, ਪਰ ਉਹ ਆਪਦੇ ਖਾਣ ਪੀਣ ਲਈ ਟਾਈਮ ਨਹੀਂ ਕੱਢ ਸਕਦੀ। ਆਪਦੇ ਲਈ ਉਹ ਜ਼ਰੂਰ ਘੋਲ ਕਰ ਲੈਂਦੀ ਹੈ ਵੀ ਚਲੋ ਛੱਡ ਦੋ। ਉਹ ਆਪਣੇ ਬੱਚਿਆਂ ਲਈ ਟਾਈਮ ਕੱਢ ਸਕਦੀ ਹੈ, ਪਰ ਆਪਣੇ ਲਈ ਟਾਈਮ ਨਹੀਂ ਕੱਢਦੀ ਹੈਗੀ। ਜਿਹੜੇ ਵੱਡੇ ਸੀ ਨਾ ਦੋ ਤਿੰਨ ਕੁ, ਉਹਨਾਂ 'ਚ ਰਸ ਬਹੁਤ ਥੋੜਾ ਸੀ।
ਉਹ ਹਰਿਆਂ ਜਿਹਾ ਤਾਂ ਬਹੁਤ ਹੋ ਗਿਆ।
ਹਾਂ, ਹਰਿਆਂ 'ਚ ਜ਼ਿਆਦੇ ਆ। ਉਹ ਸੁੱਕ ਜਿਹੇ ਗਏ ਨਾ, ਵੱਡੇ ਸੀ ਜਿਹੜੇ।
ਹਾਂਜੀ।
ਪਹਿਲਾਂ ਮੈਂ ਦੇਖ ਲਾਂ ਟੇਸਟ, ਹੋਰ ਲੋੜ ਹੋਈ ਆਪਾਂ ਫੇਰ ਹੋਰ ਪਾ ਲਾਂਗੇ। ਲਓ ਜੀ, ਸੀ ਆਪਣੇ ਕੋਲੇ ਚੀਨੀ ਵਾਲਾ, ਹਜੇ ਹੋਰ ਪਾਣੀ ਪਿਆ ਸੀ। ਇੱਕ ਭੈਣ ਨੇ ਮੈਨੂੰ ਕਿਹਾ ਸੀਗਾ, ਤੁਸੀਂ ਸਿਰ ਢੱਕ ਕੇ ਰੱਖਿਆ ਕਰੋ। ਸਿਰ ਹੀ ਨਹੀਂ ਢੱਕਿਆ ਜਾਂਦਾ ਮੇਰੇ ਤੋਂ।
ਧਨੀਆ ਵੀ ਸੁੱਕਾ ਗਿਆ ਤਿਆਰ।
ਲਓ ਜੀ, ਇਹਦੇ ਵਿੱਚ ਆਪਾਂ ਜੀਰੇ ਵਾਲਾ ਤੇ ਜਿਹੜਾ ਆਹ ਕਾਲਾ ਨਮਕ ਸੀਗਾ ਥੋੜਾ ਜਿਹਾ, ਉਹ ਵੀ ਪਾ ਲਿਆ ਤੇ ਜੀਰਾ ਭੁੰਨ ਕੇ ਪਾਊਡਰ ਬਣਾਇਆ ਸੀ, ਉਹ ਵੀ ਪਾ ਲਿਆ ਥੋੜਾ ਜਿਹਾ। ਉਹਦੇ ਨਾਲ ਨਾ ਬੜਾ ਟੇਸਟੀ ਬਣ ਜਾਂਦਾ ਇਹ। ਠੀਕ ਹੈ, ਵਿੱਚ ਪਾ ਲਿਆ ਪੁਦੀਨਾ, ਚੀਨੀ, ਨਿੰਬੂ ਤੇ ਜੀਰਾ ਭੁੰਨ ਕੇ ਜਿਹੜਾ ਪਾਊਡਰ ਬਣਾਇਆ ਉਹ ਤੇ ਕਾਲਾ ਨਮਕ। ਵਾਹਿਗੁਰੂ।
ਗੋਲੀਆਂ ਬਣ ਗਿਆ ਕਿ
ਹੈਂ?
ਆਪਾਂ ਐਂ ਨੀ ਵੇਖਿਆ ਵੀ ਬਣ ਗਿਆ ਕਿ ਕਿਵੇਂ ਆ, ਕੱਚਾ ਕਿ ਪੱਕਾ। ਠੀਕ ਆ। ਇਹਦੀ ਐਨਕ ਨਾ ਮਾਰ।
ਹੈਂ?
ਐਨਕ ਤੁਹਾਡੀ ਹੁਣ ਆ ਪਈ ਹੈ।
ਇੱਕ ਭੈਣ ਨੇ ਮੈਨੂੰ ਕਿਹਾ ਸੀ ਕਿ ਸਿਰ ਤੇ ਦੁਪੱਟਾ ਲੈ ਕੇ ਰੱਖਿਆ ਕਰੋ, ਬਾਕੀ ਕਹਿੰਦੇ ਤੁਹਾਡੀ ਮਰਜ਼ੀ ਹੈ। ਪਤਾ ਕੀ ਹੈ ਭੈਣੇ, ਆਦਤ ਜੀ ਨਹੀਂ ਨਾ ਹੈਗੀ ਤੇ ਭੁੱਲ ਜਾਨੀ ਆ ਲੈਣਾ। ਜੇ ਮੈਂ ਇੱਕ ਵਾਰੀ ਲੈ ਵੀ ਲਊਂਗੀ, ਦੂਜੀ ਵਾਰ ਫਿਰ ਲਹਿ ਜੂਗਾ ਤੇ ਫਿਰ ਭੁੱਲ ਜਾਊਂਗੀ।
ਮੈਡਮ
ਸੁਭਾਅ ਨਹੀਂ ਨਾ ਕਿ ਵੈਸੇ ਤਾਂ ਚੰਗੀ ਗੱਲ ਹੈ, ਸੰਦੀਪ ਕਹਿੰਦੀ ਮੈਡਮ ਲੈਂਦੀ ਨਹੀਂ। ਨਹੀਂ, ਵੈਸੇ ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਦੁਪੱਟਾ ਸਿਰ ਤੇ ਲੈਣ ਵਾਲੀ ਉਹ ਤਾਂ ਆਪਾਂ ਲੈ ਸਕਦੇ ਹਾਂ।
ਤਾਂ
ਤੇ ਆਪਣੇ ਘਰਾਂ 'ਚ ਦੁਪੱਟੇ ਲੈਂਦੀਆਂ ਹੀ ਆ ਲੇਡੀ ਸਿਰ ਤੇ, ਪਰ ਬਸ ਉਹੀ ਬਾਹਰ ਬੂਰ ਜਾਣ ਕਰਕੇ ਹਨਾ ਆਦਤ ਜੀ ਹਟ ਗਈ ਹੁਣ। ਜਦੋਂ ਪਿੰਡ ਜਾਂਦੇ ਆ ਉਦੋਂ ਵੀ ਹੁਣ ਤਾਂ ਘੱਟ ਹੀ ਲੈਂਦੀ ਆ। ਪਹਿਲਾਂ ਤਾਂ ਮੈਂ ਬਹੁਤ ਲੈਂਦੀ ਸੀ, ਜਮਾਂ ਹੀ ਨਾ ਮੈਂ ਲਾ ਕੇ ਲਾਹੁਣਾ, ਪਰ ਹੁਣ ਮੈਂ ਕਰ ਜਾਂਦੀ ਆ ਥੋੜੀ ਜਿਹੀ ਘੋਲ। ਸੁਭਾਅ ਜਿਹਾ ਹੀ ਪੈ ਗਿਆ ਸੌਖਾ ਜਿਹਾ।
ਵੈਸੇ ਖਾਣ ਪੀਣ ਵੇਲੇ ਤਾਂ ਜ਼ਰੂਰ ਸਿਰ ਢੱਕਣਾ ਚਾਹੀਦਾ, ਬਹੁਤ ਜ਼ਰੂਰੀ ਹੈ, ਪਰ ਮੈਂ ਤਾਂ ਉਦੋਂ ਵੀ
ਮੈਨੂੰ ਤਾਂ ਬੀਬੀ ਨੇ ਲਾ ਲਿਆ ਸਿਰ ਢੱਕ ਕੇ ਮੁੜ ਕੇ।
ਬੀਬੀ ਨੇ ਸੰਦੀਪ ਨੂੰ ਤਾਂ ਲਾ ਲਿਆ, ਮੈਨੂੰ ਨਹੀਂ ਲਾਇਆ। ਲਓ ਜੀ, ਇਹਦੇ ਵਿੱਚ ਆਪਾਂ ਹੋਰ ਪਾਣੀ ਪਾ ਲਈਏ ਪਹਿਲਾਂ।
ਸਹੀ ਗੱਲ ਆ ਦੀਦੀ, ਕਿਚਨ 'ਚ ਤਾਂ ਐਂ ਵੜਨਾ ਚਾਹੀਦਾ ਸਿਰ ਢੱਕ ਕੇ।
ਲੈ, ਤੇਰੇ ਲਈ ਭਾਂਡੇ ਬਹੁਤ ਕਰਤੇ ਇਕੱਠੇ, ਧੋ ਲਾ ਪਹਿਲਾਂ, ਚੱਕ, ਧੋ ਲਾ ਪਹਿਲਾਂ ਇਹਨਾਂ ਨੂੰ।
ਕੋਈ ਨਹੀਂ ਦੀ। ਤੇ ਆ ਇਹਨਾਂ ਦਾ ਕੀ ਕਰਨਾ?
ਆ ਲੈ, ਮੈਂ ਕਰਦੀ ਹਾਂ।
ਨਿੰਬੂਆਂ ਦਾ।
ਨਿੰਬੂ ਨੂੰ ਚੱਕ ਕੇ ਡਸਟਬਿਨ 'ਚ ਪਾ ਦੇ ਬਸ।
ਨਹੀਂ, ਮੈਂ ਕੁਛ ਕਰਨਾ ਨਾ ਹੋਵੇ ਇਹਦੇ ਨਾਲ ਹੋਰ।
ਕੁਛ ਨਹੀਂ ਕਰਨਾ।
ਚਲੋ, ਆਹ ਪੰਗਾ ਤੋਂ ਸੈੱਟ ਨਹੀਂ ਹੁੰਦੀ ਕੀ ਹੈ।
ਇਹ ਸਿੱਟਣ ਵਾਲਾ ਹੀ ਹੈ। ਲੈ, ਆ ਵੀ ਲੈ ਜਾ ਬਰਤਨ, ਆ ਵੀ ਲੈ ਜਾ। ਆ ਮੈਂ ਢੱਕ ਕੇ ਰੱਖ ਦਿੰਦੀ ਹਾਂ। ਲਓ ਜੀ, ਆਪਾਂ ਟੇਸਟ ਕਰ ਲਈਏ ਪਹਿਲਾਂ। ਬਣਿਆ ਤਾਂ ਬਹੁਤ ਵਧੀਆ ਹੈ। ਨਮਕ ਕੀ ਕਮੀ ਹੈ। ਲਓ ਜੀ, ਹੁਣ ਇਹ ਚ ਪਾਵਾਂਗੇ ਬਰਫ਼।
ਆਪਣੇ ਵਾਧੂ ਪਈ ਬਰਫ਼। ਹਨਾ ਦੀਦੀ, ਆਪਾਂ ਕੱਢੇ ਹੀ ਨਹੀਂ ਡੋਂਗੇ ਵਿੱਚੋਂ, ਗਰਮੀ ਮੁੜ ਕੇ ਵੀ ਆ
ਕਿੱਥੋਂ?
ਬਰਫ਼ ਵਾਲਿਆਂ ਚੋਂ।
ਅੱਛਾ। ਲਓ ਜੀ, ਬਾਕੀ ਆਪਾਂ ਹੁਣ ਇਹਨੂੰ ਰੱਖ ਦਿੰਦੇ ਹਾਂ ਫ੍ਰਿਜ 'ਚ, ਉਹਨਾਂ ਦੇ ਆਉਣ ਤੱਕ ਠੰਡਾ ਹੋ ਜਾਣਾ। ਵੈਸੇ ਬਹੁਤ ਜ਼ਿਆਦਾ ਠੰਡੇ ਦੀ ਤਾਂ ਲੋੜ ਵੀ ਨਹੀਂ ਹੈਗੀ। ਢੱਕਣ ਇਹਦਾ। ਦੇਖੋ ਆਪਣਾ ਡਰਿੰਕ ਬਹੁਤ ਦੇਖਣ ਨੂੰ ਵੀ ਬਹੁਤ ਸੋਹਣਾ ਤੇ ਪੀਣ ਨੂੰ ਤਾਂ ਬਹੁਤ ਸੋਹਣਾ ਹੈਗਾ ਹੀ ਆ। ਮਿੱਠਾ ਮਿੱਠਾ ਮਿੱਠਾ, ਟੇਸਟੀ ਟੇਸਟੀ ਮਿਕਸਚਰ ਜਿਹਾ ਹੀ ਆ ਰਿਹਾ ਵਿੱਚ ਟੇਸਟ, ਕਿਉਂਕਿ ਇਹ 'ਚ ਨਮਕ ਵੀ ਹੈ, ਪੁਦੀਨਾ ਵੀ ਹੈ, ਇਹਦੇ ਵਿੱਚ ਨਿੰਬੂ ਵੀ ਹੈ, ਹਨਾ। ਤੇ ਹੁਣ ਉਹ ਜਿਹੜਾ ਪੁਦੀਨਾ ਬਚਿਆ ਉਹਨੂੰ ਮੈਂ ਧੋ ਲੂੰਗੀ, ਧੋ ਕੇ ਜਦੋਂ ਉਹਨਾਂ ਨੂੰ ਗਲਾਸਾਂ 'ਚ ਪਾ ਕੇ ਦੇਵਾਂਗੀ, ਇੱਕ ਇੱਕ ਪੱਤਾ ਉੱਪਰ ਸਿੱਟ ਦੂੰਗੀ, ਡੈਕੋਰੇਟ ਕਰ ਦਾਂਗੀ। ਫੋਟੋ ਕਰ ਦੀ।
ਚਲੋ।
ਲਓ ਜੀ, ਰਿਸ਼ਤੇਦਾਰ ਚਲੇ ਗਏ, ਤੁਹਾਨੂੰ ਨਹੀਂ ਮਿਲਾਇਆ ਕਿਉਂਕਿ ਥੋੜਾ ਜਿਹਾ ਅਨਕੰਫਰਟੇਬਲ ਲੱਗਦਾ ਸੀ ਉਹਨਾਂ ਨੂੰ ਕੈਮਰੇ ਸਾਹਮਣੇ। ਮਾੜੀ ਜਿਹੀ ਝਲਕ ਤੁਹਾਨੂੰ ਉਹਨਾਂ ਦੀ ਦਿਖਾਤੀ ਨਵੀਂ ਜੋੜੀ ਦੀ। ਤੇ ਬਸ ਹੁਣ ਸ਼ਾਮ ਦੇ ਵੱਜ ਗਏ 5:30, 5:45, 5:30 ਹੋ ਗਏ, ਹੁਣ ਗਏ ਨੇ ਉਹ। ਆਏ ਲੇਟ ਸੀਗੇ ਪਹਿਲਾਂ, ਆਏ ਮੇਰਾ ਖਿਆਲ ਆ 2:45 ਵਜੇ ਸੀ ਤੇ ਖਾਣਾ ਖੁਣਾ ਖਾ ਕੇ ਹੁਣ ਚਲੇ ਗਏ ਨੇ ਉਹ। ਤੇ ਬੀਬੀ ਦੀ ਰੋਟੀ ਹੈ ਜਿਹੜੀ ਉਹ ਅੱਜ ਸੰਦੀਪ ਲੈ ਕੇ ਗਈ ਤੇ ਮੈਂ ਵੀ ਹੁਣ ਚੱਲਦੀ ਹਾਂ ਬੀਬੀ ਕੋਲੇ ਸ਼ਾਪ ਤੇ। ਤੇ ਸੁੰਨਾ ਸੁੰਨਾ ਹੋ ਗਿਆ ਘਰ ਹੁਣ। ਬਹੁਤ ਰੌਣਕ ਲੱਗੀ ਸੀ, ਬਹੁਤ ਵਧੀਆ ਲੱਗ ਰਿਹਾ ਸੀਗਾ, ਬਹੁਤ ਜੀ ਲੱਗਿਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਸ਼ਾਪ ਤੇ।